ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜਵੀਂ ਜਮਾਤ ਦੇ ਗਣਿਤ ਤੋਂ ਅਭਿਆਸ ਜਿਹੜੇ ਕਰਨੇ ਸ਼ੁਰੂ ਕੀਤੇ ਸੀਗੇ, ਤਾਂ 2 ਨੰਬਰ ਅਭਿਆਸ ਦੇ ਜਿਹੜਾ ਆਖਰੀ ਟੌਪਿਕ ਹੈ ਚੱਲਦਾ ਪਿਆ ਬੇਟਾ, ਬਹੁ ਵਿਕਲਪਿਕ ਪ੍ਰਸ਼ਨ, ਉਹਦੇ ਵੀ 21 ਨੰਬਰ ਪ੍ਰਸ਼ਨ ਤੇ ਆਪਾਂ ਪਹੁੰਚ ਗਏ। ਤਾਂ ਧਿਆਨ ਦੇ ਨਾਲ ਦੇਖੋ ਕਿਵੇਂ ਕਰਨਾ। 21 ਨੰਬਰ ਸਵਾਲ ਆ ਇਹ, ਕਹਿੰਦਾ 99 ਗੁਣਾ 99। ਤਾਂ ਬੇਟਾ ਇਹ ਤਾਂ ਤੁਹਾਨੂੰ ਪਤਾ ਹੀ ਆ, ਗੁਣਾ ਤੁਹਾਨੂੰ ਆਉਂਦੀ, ਗੁਣਾ ਦਾ ਸਵਾਲ ਆ। 9 ਨਾਮ 81, ਹਾਸਲ 8 ਆ ਗਏ। 9 ਨਾਮ 81 ਤੇ 8 89। ਠੀਕ ਹੈ ਬੇਟਾ, ਫੇਰ 9 ਨਾਮ 81, 9 ਨਾਮ 8, ਹਾਸਲ ਫੇਰ 8 ਆ ਗਏ। 9 ਨਾਮ 81 ਤੇ 8 89। ਠੀਕ ਹੈ ਬੇਟਾ, 1 ਦਾ 1 9 ਤੇ 1 10, ਹਾਸਲ 1, 8 ਤੇ 1 9 ਤੇ 9 18 ਤੇ 1 ਹਾਸਲ ਆ ਗਿਆ, 1 ਤੇ 8 9, 9801 ਆ ਸਾਡਾ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਆ ਜਿਹੜੇ ਉਹ ਦੇਖ ਲੈਂਦੇ ਆ। ਤਾਂ 9801 ਬੀ ਆਲਟਰਨੇਟਿਵ ਹੈ ਜਿਹੜਾ ਬੇਟਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਹੁਣ ਬੇਟਾ ਆਪਾਂ ਆ ਗਏ ਇਹਦੇ ਸਵਾਲ ਨੰਬਰ 22 ਦੇ ਉੱਤੇ। ਕਹਿੰਦਾ ਜੇ 15 ਕਾਪੀਆਂ ਦਾ ਮੁੱਲ 90 ਰੁਪਏ ਤਾਂ ਇੱਕ ਕਾਪੀ ਦਾ ਮੁੱਲ ਪਤਾ ਕਰੋ। ਬੇਟਾ ਜਦੋਂ ਇਦਾਂ ਦਾ ਸਵਾਲ ਆ ਜਾਂਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਆਹ ਨਿਯਮ ਚੇਤੇ ਰੱਖਣਾ, ਬਰਾਬਰੇ ਮਾਈਨਸ ਦੀ ਰਕਮ ਜਦੋਂ ਬਰਾਬਰ ਦੇ ਉੱਧਰ ਜਾਂਦੀ ਪਲੱਸ ਦੇ ਵਿੱਚ, ਪਲੱਸ ਦੀ ਰਕਮ ਮਾਈਨਸ ਦੇ ਵਿੱਚ ਘਟਾਓ 'ਚ, ਗੁਣਾ ਦੀ ਰਕਮ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਉਧਰ ਜਾ ਕੇ ਗੁਣਾ 'ਚ ਬਦਲ ਜਾਂਦੀ ਹੈ। ਬਸ ਇਹ ਫਾਰਮੂਲਾ ਚੇਤੇ ਰੱਖਣਾ, ਸਾਰੇ ਸਵਾਲ ਜਿੰਨੇ ਨਵੋਦਿਆ ਦੇ ਇਸੇ ਫਾਰਮੂਲੇ ਤੇ ਆਪਾਂ ਕੱਢ ਲੈਣੇ ਆ। ਠੀਕ ਹੈ, ਤੇ ਬੇਟਾ 15 ਕਾਪੀਆਂ ਦਾ ਮੁੱਲ, ਦੋ ਚੀਜ਼ਾਂ ਆ, ਠੀਕ ਹੈ, ਕਾਪੀਆਂ ਕੀਮਤ, ਫਿਰ ਕਾਪੀਆਂ ਕੀਮਤ। 15 ਕਾਪੀਆਂ ਕੀਮਤ ਕਿੰਨੀ ਹੈ ਬੇਟਾ? 90 ਰੁਪਈਏ। ਹੁਣ ਇੱਕ ਕਾਪੀ ਤੇ ਕੀਮਤ ਆਪਾਂ x ਮੰਨ ਲੈਂਦੇ, ਕਿਉਂਕਿ ਜਿਹੜੀ ਚੀਜ਼ ਕੱਢਣੀ ਆ ਉਹਨੂੰ ਅਸੀਂ x ਮੰਨ ਲੈਂਦੇ ਹਾਂ। ਮੈਂ ਤੁਹਾਨੂੰ ਇਹਦੇ ਬਾਰੇ ਪਹਿਲਾਂ ਵੀ ਗੱਲ ਕਰ ਚੁੱਕਾ। ਤਾਂ ਬੇਟਾ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਇਹ ਅਨੁਪਾਤ ਲਾ ਦੇਣਾ, ਅਨੁਪਾਤ ਦੇ ਵਿੱਚ ਸਿੱਧਾ ਅਨੁਪਾਤ ਪਹਿਲਾ ਗੁਣਾ ਚੌਥਾ ਤੇ ਦੂਜਾ ਗੁਣਾ ਤੀਜਾ ਬਰਾਬਰ ਕਰ ਦੇਣੇ। 15x ਬਰਾਬਰ 90 ਗੁਣਾ 1, ਤਾਂ 15 ਆ ਵਿਚਾਲੇ ਗੁਣਾ, ਜੇ ਕੋਈ ਚੀਜ਼ ਨਹੀਂ, ਕਿਉਂਕਿ 15 ਗੁਣਾ ਹੀ x ਕੀਤੇ ਹੋਏ ਆ, ਤਾਂ x ਦੀ ਕੀਮਤ ਕੱਢਣੀ, x ਇੱਧਰ ਰੱਖ ਲਓ, 90 ਗੁਣਾ 1 ਬਟਾ 15, ਤਾਂ 15 ਛੀਕਾ 90 ਕੱਟਿਆ ਗਿਆ, 15 ਏਕਮ 15, 15 ਛੀਕੀ 90। ਇਹ ਬੇਟਾ ਕੱਟਣਾ ਵੀ ਤੁਸੀਂ ਸਿੱਖਣਾ ਆ। ਤਾਂ 6 ਆ ਸਾਡਾ ਜਿਹੜਾ ਉੱਤਰ ਆ ਗਿਆ। ਇੱਕ ਕਾਪੀ ਦੀ ਕੀਮਤ ਕਿੰਨੀ ਆ ਗਈ? 6 ਰੁਪਈਏ। ਆਹ ਦੇਖੋ ਬੇਟਾ 3 ਨੰਬਰ ਤੇ 6 ਰੁਪਈਏ ਉੱਤਰ ਆ ਜਿਹੜਾ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਹੁਣ ਬੇਟਾ ਆ ਗਏ ਅਸੀਂ ਸਵਾਲ ਨੰਬਰ 23 ਦੇ ਉੱਤੇ। ਕਹਿੰਦਾ ਦੋ ਸੰਖਿਆਵਾਂ ਦਾ ਗੁਣਨਫਲ 256 ਹੈ, ਜੇ ਇੱਕ ਸੰਖਿਆ 256 ਹੋਵੇ ਤਾਂ ਦੂਜੀ ਕਿੰਨੀ ਹੋਵੇਗੀ? ਦੋ ਸੰਖਿਆਵਾਂ ਬੇਟਾ, ਇਹਦੇ ਵਿੱਚ ਫੇਰ ਮੰਨੋ ਸੰਖਿਆ ਬਰਾਬਰ ਏ x। ਆਪਾਂ ਇੱਕ ਦੂਜੀ ਸੰਖਿਆ, ਕਹਿੰਦਾ ਦੂਜੀ ਸੰਖਿਆ ਕਿੰਨੀ ਆ, ਆਪਾਂ ਮੰਨੋ ਦੂਜੀ ਸੰਖਿਆ x ਮੰਨ ਲਈ, ਤਾਂ ਦੋ ਸੰਖਿਆਵਾਂ ਦਾ ਗੁਣਨਫਲ, ਠੀਕ ਹੈ, ਇੱਕ ਸੰਖਿਆ ਤਾਂ 256 ਦਿੱਤੀ ਹੋਈ ਹੈ, ਇਹਦਾ ਮਤਲਬ 256 ਗੁਣਾ x। ਆ ਪਹਿਲੀ ਸੰਖਿਆ, ਦੂਜੀ ਸੰਖਿਆ ਆਪਾਂ x ਮੰਨ ਲਈ, ਠੀਕ ਹੈ, ਪਹਿਲੀ ਸੰਖਿਆ ਗੁਣਾ ਦੂਜੀ ਸੰਖਿਆ ਬਰਾਬਰ ਹੈ ਕਿੰਨਾ ਗੁਣਨਫਲ 256, ਤੇ x ਦੀ ਕੀਮਤ ਕੱਢਣੀ ਆ, ਗੁਣਾ ਦੀ ਰਕਮ ਉੱਧਰ ਜਾ ਕੇ ਭਾਗ 'ਚ ਬਦਲ ਜੂਗੀ, ਜਿਹੜੀ ਚੀਜ਼ ਕੱਢਣੀ ਹੋਵੇ ਉਹਨੂੰ ਇੱਧਰ ਰੱਖ ਲੈਣਾ ਆਪਾਂ। ਤਾਂ x ਬਰਾਬਰ ਹੈ 256 ਬਟਾ 256। ਆਪਾਂ ਬੇਟਾ ਪਹਿਲਾਂ ਵੀ ਗੱਲ ਕਰ ਚੁੱਕੇ ਸੀ ਵੀ ਜਦੋਂ ਸੇਮ ਨੰਬਰ ਨੂੰ ਸੇਮ ਨੰਬਰ ਨਾਲ ਭਾਗ ਦਿੱਤੀ ਜਾਂਦੀ, ਉੱਪਰ ਥੱਲੇ ਕੱਟਿਆ, 256 ਏਕਮ 256 ਏਕਮ 256, 1/1 ਬਰਾਬਰ 1 ਹੁੰਦਾ ਆ। ਤਾਂ ਇਹਦਾ ਉੱਤਰ ਆ ਜਿਹੜਾ ਇਹ ਆ ਗਿਆ ਸਾਡੇ ਕੋਲੇ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਆਪਾਂ ਆ ਗਏ ਸਵਾਲ ਨੰਬਰ 24 ਦੇ ਉੱਤੇ। ਸਵਾਲ ਨੰਬਰ 24 ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ 894 ਗੁਣਾ 100 ਬਰਾਬਰ 89,000, ਇਹ ਬਣਦੇ 89,400। ਬੇਟਾ ਦੋ ਜ਼ੀਰੋਆਂ ਇੱਧਰ ਲਾ ਦਿੱਤੀਆਂ ਗਈਆਂ, ਬਸ ਸਿੰਪਲ ਗੱਲ, ਜਦੋਂ ਏਕੇ ਦੇ ਜ਼ੀਰੋਆਂ ਨਾਲ ਗੁਣਾ ਹੁੰਦੀ ਹੈ ਤਾਂ ਉਨੀਆਂ ਹੀ ਜ਼ੀਰੋਆਂ ਉੱਧਰ ਲਾ ਦਿੱਤੀਆਂ ਜਾਂਦੀਆਂ। 894 ਦੇ ਨਾਲ ਦੋ ਜ਼ੀਰੋਆਂ ਲਾ ਦਿੱਤੀਆਂ ਗਈਆਂ। ਜੇ ਕਹਿੰਦਾ ਇਹ ਹੋਵੇ ਤਾਂ 894 ਗੁਣਾ 10, ਤਾਂ ਬੇਟਾ ਸਿੰਪਲ ਗੱਲ ਹੈਗੀ ਹੈ, ਇੱਥੇ ਏਕੇ ਨਾਲ ਇੱਕ ਜ਼ੀਰੋ ਆ, ਬਸ ਇਹ ਤਾਂ 894 ਨਾਲ ਇੱਕ ਜ਼ੀਰੋ ਲੱਗ ਜਾਣੀ, 894 ਇੱਕ ਜ਼ੀਰੋ ਇੱਥੇ ਲੱਗ ਗਈ ਤੇ ਇਹ ਸਾਡਾ ਉੱਤਰ ਆ ਗਿਆ। ਹੁਣ ਬੇਟਾ ਆਪਾਂ ਆ ਗਏ ਸਵਾਲ ਨੰਬਰ 25 ਦੇ ਉੱਤੇ। ਤਾਂ ਬੇਟਾ ਜਦੋਂ ਇਸ ਤਰ੍ਹਾਂ ਦਾ ਸਵਾਲ ਆ ਜਾਵੇ ਤਾਂ ਅਸੀਂ ਕੀ ਕਰਨਾ ਹੈ? ਇਹਦੇ 'ਚ ਬੇਟਾ ਬੋਡਮਾਸ ਰੂਲ ਚੇਤੇ ਰੱਖਣਾ, ਬੋਡਮਾਸ BODMAS, ਇਹ ਸਰਲ ਕਰੋ ਦਾ ਰੂਲ ਹੈ। ਸਭ ਤੋਂ ਪਹਿਲਾਂ ਬਰੈਕਟ, ਫਿਰ ਆਫ ਦਾ, ਇਹ ਗੁਣਾ ਹੀ ਹੁੰਦੀ ਹੈ, D division, M multiplication, A add ਤੇ S subtract, ਇਹ ਚੇਤੇ ਰੱਖਣਾ ਬੇਟਾ। ਤਾਂ ਸਭ ਤੋਂ ਪਹਿਲਾਂ ਬੇਟਾ ਕੀ ਹੈਗੀ ਆ? ਭਾਗ, ਬਰੈਕਟ ਹੈ ਨਹੀਂ ਗੀ, ਬਰੈਕਟ ਹੈ ਨਹੀਂ ਗੀ, ਦਾ ਹੈ ਨਹੀਂ, ਫਿਰ ਭਾਗ ਕਰਾਂਗੇ ਆਪਾਂ, ਠੀਕ ਹੈ। ਪਹਿਲਾ ਭਾਗ ਤਾਂ 26 ਤਕਸੀਮ 2 ਬਟਾ 2 ਕਰਤਾ ਬੇਟਾ, ਗੁਣਾ 4 ਜਮਾ 4 ਮਾਈਨਸ 40। ਇੱਕ ਸਟੈਪ ਆਪਾਂ ਇੱਥੇ ਘਟਾਤਾ, 26 ਨੂੰ 2 ਨਾਲ ਤਕਸੀਮ ਕੀਤੀ ਤਾਂ 13 ਆ ਗਿਆ, ਠੀਕ ਹੈ। ਤਕਸੀਮ ਤੋਂ ਬਾਅਦ ਚ ਅਗਲਾ ਸਟੈਪ ਆ ਜਿਹੜਾ ਗੁਣਾ ਦਾ ਆ, ਠੀਕ ਹੈ। ਤਾਂ 13 ਗੁਣਾ 4, ਹੁਣ ਆਪਾਂ 13 ਤੇ 4 ਦੀ ਗੁਣਾ ਕਰ ਲਾਂਗੇ। 13 ਚੌਕ 52 ਜਮਾ 4 ਘਟਾਓ 40। ਹੁਣ ਉਦੋਂ ਬਾਅਦ ਦੇ ਵਿੱਚ ਬੇਟਾ ਐਡ ਕਰਾਂਗੇ ਆਪਾਂ, 52 ਤੇ 4 56, ਠੀਕ ਹੈ। ਇਦੋਂ ਅਗਲੇ ਸਟੈਪ ਤੇ ਜੋੜ ਕਰ ਸਕਦੇ ਨਾ, 56 ਘਟਾਓ 40, ਤੇ 56 ਘਟਾਓ 40 ਆ ਗਿਆ ਸਾਡੇ ਕੋਲੇ 16, ਠੀਕ ਹੈ ਬੇਟਾ, 16 ਸਾਡਾ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰ ਲੈਂਦੇ ਆ, ਤਾਂ ਡੀ ਆਲਟਰਨੇਟਿਵ ਦੇ ਵਿੱਚ ਬੇਟਾ 16 ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀ ਬੇਟਾ ਅਭਿਆਸ 2 ਦੇ ਬਹੁ ਵਿਕਲਪਿਕ ਪ੍ਰਸ਼ਨਾਂ ਵਾਲੀ ਆਖਰੀ ਐਕਸਰਸਾਈਜ਼ ਦਾ ਆਖਰੀ ਸਵਾਲ। ਇਹਦੇ ਨਾਲ ਹੀ ਸਾਰੇ ਅਭਿਆਸ 2 ਆ ਜਿਹੜੀ ਸਾਡੀ ਕੰਪਲੀਟ ਹੋ ਗਈ। ਅਗਲੀ ਅਭਿਆਸ ਆਪਾਂ ਅਗਲੀ ਵੀਡੀਓ ਸ਼ੁਰੂ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।